ਲਗਾਤਾਰ ਮਰੀਜ਼ਾਂ ਦੇ ਨਾਲ ਗੱਲਬਾਤ ਕਰਦੇ ਪਏ ਆ ਤੇ ਸਾਡੇ ਨਾਲ ਇੱਕ ਭਾਈ ਸਾਹਿਬ ਹੋਰ ਜੁੜੇ ਨੇ ਜਿਹੜੇ ਕਿ ਸਪੈਸ਼ਲੀ ਬਟਾਲਾ ਤੋਂ ਇੱਥੇ ਪਹੁੰਚੇ ਨੇ। ਅ, ਭਾਈ ਨਾਲ ਗੱਲਬਾਤ ਕਰ ਲੈਣੇ। ਭਾਈ, ਕੀ ਨਾਮ ਹੈ ਆਪਣਾ?
ਨਮਸਕਾਰ, ਨੀਲ ਕਮਲ ਹੈ ਮੇਰਾ ਨਾਮ।
ਨੀਲ ਕਮਲ, ਬਟਾਲੇ ਤੋਂ ਆਏ ਹੋ ਸਰ?
ਨੀਲ ਕਮਲ। ਮੈਂ ਬਟਾਲੇ ਤੋਂ ਆਇਆ, ਹਾਂਜੀ। ਔਰ ਇਹ ਹੈ ਕਿ ਮੇਰੇ ਸਿਸਟਰ ਇੱਥੋਂ ਠੀਕ ਹੋਏ ਨੇ ਦੋ, ਇੱਕ ਦੀਨਾਨਗਰ ਤੋਂ, ਇੱਕ ਅੰਮ੍ਰਿਤਸਰ ਤੋਂ, ਔਰ ਉਹਨਾਂ ਮੈਨੂੰ ਇੱਥੇ ਲੈ ਕੇ ਆਏ ਸੀ। ਕਹਿੰਦੇ ਕਿ ਮੈਂ ਕਿਉਂਕਿ ਮੇਰਾ ਦੋ ਢਾਈ ਸੌ ਤੇ ਪ੍ਰੋਬਲਮ ਹੈਗੀ ਡਿਸਕ ਦੀ, ਉਹ ਠੀਕ ਨਹੀਂ ਹੋ ਰਹੀ। ਮੈਂ ਬਟਾਲੇ ਤੇ ਵੀ ਕਾਫੀ ਏਰੀਆ, ਉਹਦੇ ਨਾਲ ਲੱਗਦੇ ਏਰੀਆ ਤੇ ਕਾਫੀ ਜਗ੍ਹਾ ਜਿੱਥੇ ਵੀ ਲੋਕ ਦੱਸਦੇ ਸੀ, ਮੈਂ ਉੱਥੋਂ ਹੋ ਕੇ ਆਇਆ, ਬਟ ਦਿੱਕਤ ਐਜ਼ it ਰਹੀ। ਬਟ ਇਹ ਹੈ ਕਿ ਇੱਥੋਂ ਮੈਨੂੰ ਅ, ਅੱਠ ਪੱਟੀਆਂ ਕਰਵਾਈਆਂ, ਮੀਨਸ ਕਿ ਦਸ ਕੁ ਦਿਨ ਹੋ ਗਏ ਮੈਨੂੰ ਇੱਥੇ ਆਉਂਦਿਆਂ ਨੂੰ, ਔਰ ਅੱਸੀ ਪਰਸੈਂਟ ਮੈਨੂੰ ਰਿਲੀਫ ਹੈਗਾ ਹੁਣ।
ਅੱਸੀ ਪਰਸੈਂਟ ਰਿਲੀਫ।
ਬਿਲਕੁਲ ਬਿਲਕੁਲ। ਮੈਂ ਹੁਣ ਆਪ ਚੱਲ ਕੇ ਆਇਆ, ਨਹੀਂ ਤੇ ਇੱਥੋਂ ਮੈਨੂੰ ਫੜ ਕੇ ਲੈ ਕੇ ਆਏ ਸੀਗੇ, ਔਰ ਪੰਦਰਾਂ ਵੀਹ ਦਿਨ ਚ ਮੈਂ ਬੈੱਡ 'ਤੇ ਸੀਗਾ। ਔਰ ਡਾਕਟਰ ਸਾਹਿਬ ਦਾ ਟਰੀਟਮੈਂਟ ਬਹੁਤ ਵਧੀਆ ਹੈਗਾ ਏ, ਔਰ ਮੈਂ ਤਾਂ ਰੈਕਮੈਂਡ ਕਰਾਂਗਾ ਕਿ ਅ, ਜਿਹੜਾ ਵੀ ਕੋਈ ਸੁਣ ਰਿਹਾ ਅ, ਔਰ ਇੱਥੇ ਅੱਛਾ ਬੜਾ ਵਧੀਆ ਤੇ ਟਰੀਟਮੈਂਟ ਹੈਗਾ, ਉਹ ਆਏ ਔਰ ਇੱਥੋਂ ਆਪਣਾ ਅ, ਇਲਾਜ ਕਰਾ ਕੇ ਜਾਏ, ਉਹਨੂੰ ਹੰਡਰਡ ਪਰਸੈਂਟ ਫਾਇਦਾ ਮਿਲੇਗਾ ਇੱਥੇ ਆ ਕੇ।
ਬਹੁਤ ਵਧੀਆ ਜੀ। ਇਹ ਸੀ ਨੀਲ ਕਮਲ ਜੀ, ਸਪੈਸ਼ਲੀ ਬਟਾਲਾ ਤੋਂ ਪਹੁੰਚੇ ਨੇ, ਡਿਸਕ ਪ੍ਰੋਬਲਮ ਆ। ਇਹਨਾਂ ਵੱਲੋਂ ਕਿਹਾ ਗਿਆ ਕਿ ਇਹਨਾਂ ਦੀਆਂ ਦੋ ਸਿਸਟਰਾਂ ਜਿਹੜੀਆਂ ਨੇ ਉਹ ਪਹਿਲਾਂ ਇੱਥੋਂ ਰਿਲੀਫ ਲੈ ਚੁੱਕੀਆਂ ਨੇ, ਉਹਨਾਂ ਨੂੰ ਇੱਥੇ ਬੈਨੀਫਿਟ ਹੋਇਆ, ਫਿਰ ਉਹਨਾਂ ਨੇ ਹੀ ਇਹਨਾਂ ਨੂੰ ਇੱਥੇ ਰეკਮੈਂਡ ਕੀਤਾ ਵੀ ਤੁਸੀਂ ਉੱਥੇ ਜਾਓ, ਤੇ ਹੁਣ ਭਾਈ ਸਾਹਿਬ ਵੀ ਠੀਕ ਨੇ। ਡਾਕਟਰ ਸਾਹਿਬ ਨਾਲ ਦੁਬਾਰਾ ਗੱਲਬਾਤ ਅ, ਕਰਨ ਦੀ ਕੋਸ਼ਿਸ਼ ਕਰਦੇ। ਅੱਛਾ, ਇਹਨਾਂ ਦੀ ਹੈ? ਅੱਛਾ, ਤੁਹਾਡੀ ਵੀ ਡਿਸਕ ਦੀ ਸੀ ਨਾ? ਅੱਛਾ, ਮੈਂ ਕਿਹਾ ਕਈ ਵਾਰੀ ਭੁਲੇਖਾ ਨਾ ਲੱਗ ਜੇ, ਉਧਰ ਦੀ ਉਧਰ ਕਰਦੀ ਤਾਂ ਉਧਰ ਦਾ ਉਧਰ, ਦਰਦਾਂ ਹੀ ਵੰਡਦੀ ਹੈ। ਸਾਡੇ ਨਾਲ ਭਾਈ ਸਾਹਿਬ ਹੋਰ ਜੁੜੇ ਨੇ। ਭਾਈ, ਕਿੱਥੋਂ ਆਏ ਜੀ?
ਅਸੀਂ ਤਰਨ ਤਾਰਨ ਤੋਂ ਜੀ।
ਤਰਨ ਤਾਰਨ ਤੋਂ।
ਹਾਂਜੀ
ਕਿਆ ਭਾਈ, ਐਡੀ ਦੂਰੋਂ?
ਹਾਂਜੀ, ਅ, ਮੇਰੇ ਮਾਮਾ ਜੀ ਦੇ ਲੜਕੇ ਦਾ ਇੱਥੋਂ ਨਾ ਡਿਸਕ ਦੇ ਪ੍ਰੋਬਲਮ ਸੀ, ਉਹਨਾਂ ਨੂੰ ਕਾਫੀ ਜ਼ਿਆਦੀ ਸੀਗੀ, ਉਹਨਾਂ ਨੂੰ ਇੱਥੋਂ ਆਰਾਮ ਆਇਆ। ਮੈਂ ਤਰਨ ਤਾਰਨ ਤੋਂ ਮਤਲਬ ਤਿੰਨ ਚਾਰ ਜਗ੍ਹਾ ਤੋਂ ਵਿਖਾਇਆ ਸੀਗਾ। ਮੇਰੀ ਆ ਨਾ ਲੱਤ ਦੀ ਦਰਦ ਬੜੀ ਨਿਕਲਦੀ ਸੀਗੀ, ਡਿਸਕ ਤੋਂ ਜਿਹੜੀ ਨਾ ਥੱਲੇ ਨੂੰ ਜਾ ਰਹੀ ਸੀਗੀ ਦਰਦ, ਉਹ ਮੇਰੇ ਉੱਥੋਂ ਤੇ ਕੋਈ ਫਰਕ ਨਹੀਂ ਪਿਆ ਤਰਨ ਤਾਰਨ।
ਹਾਂ, ਡਿਸਕ ਤੋਂ ਲੱਤ ਥੱਲੇ ਜਾਂਦੀ।
ਉਹਨੇ ਫਿਰ ਮੈਨੂੰ ਦੱਸਿਆ ਮਾਮਾ ਜੀ ਦੇ ਲੜਕੇ ਨੇ ਕਿ ਮੇਰੇ ਉੱਥੋਂ ਆਰਾਮ ਆਇਆ। ਫਿਰ ਮੈਂ ਇੱਥੇ ਇਹਨਾਂ ਕੋਲ, ਭਾਜੀ ਉਹਨਾਂ ਕੋਲ ਆਇਆ, ਡਾਕਟਰ ਸਾਹਿਬ ਕੋਲ। ਬਹੁਤ ਵਧੀਆ, ਮੇਰੇ ਤਿੰਨ ਪੱਟੀਆਂ ਹੋ ਚੁੱਕੀਆਂ ਹੁਣ ਤੱਕ ਤੇ ਮੈਂ ਕਾਫੀ ਹੱਦ 'ਚ ਠੀਕ ਹਾਂ ਹੁਣ। ਮੈਂ ਕਾਫੀ ਚੱਲ ਫਿਰ ਲੈਣਾ, ਪਹਿਲਾਂ ਮੇਰੇ ਕੋਲ ਲੱਤ ਤਾਂ ਚੱਲਿਆ ਨਹੀਂ ਸੀਗਾ ਜਾਂਦਾ।
ਮੈਂ ਕਿਤੇ ਇੱਦਾਂ ਤਾਂ ਨਹੀਂ ਹੋਇਆ ਵੀ ਮਾਮੇ ਦਾ ਮੁੰਡਾ ਠੀਕ ਹੋ ਗਿਆ ਤੇ ਭੂਆ ਦਾ ਇਦਾਂ ਹੀ ਆ?
ਨਾ ਨਾ, ਬਿਲਕੁਲ ਨਹੀਂ। ਉਹ ਉਹਦੇ ਤੇ ਬਹੁਤ ਜ਼ਿਆਦਾ ਸੀ ਵਿਚਾਰੇ ਦੇ, ਉਹਦਾ ਤੇ ਉਹਦਾ ਬਹੁਤ ਜ਼ਿਆਦਾ ਕੰਮ ਵਧਿਆ ਹੋਇਆ ਸੀਗਾ। ਉਹ ਤੇ ਕਾਫੀ ਹੱਦ 'ਚ ਜਿਹੜਾ ਨਾ ਹੁਣ ਤੇ ਆਰਾਮ ਨਾਲ ਆਪਣਾ ਕੰਮ ਲਈ ਫਿਰਦਾ।
ਨਹੀਂ, ਕਈ ਵਾਰੀ ਇਦਾਂ ਹੋ ਜਾਂਦਾ ਨਾ ਵੀ ਸਾਨੂੰ ਕੋਈ ਰਿਕਮੈਂਡ ਕਰਦਾ, ਉਹ ਠੀਕ ਹੋ ਗਿਆ ਹੁੰਦਾ, ਅਸੀਂ ਜਾਂਦੇ ਹਾਂ, ਸਾਨੂੰ ਫਰਕ ਹੀ ਨਹੀਂ ਪੈਂਦਾ।
ਨਹੀਂ ਨਹੀਂ ਜੀ, ਮੈਂ ਤਾਂ ਇਹੀ ਕਹੂੰਗਾ ਜੀ, ਮੈਂ ਤਾਂ ਆਖਿਆ ਵੀ ਮੈਨੂੰ ਤਾਂ ਬਹੁਤ ਵਧੀਆ ਇੱਥੋਂ ਫਰਕ ਪਿਆ ਹੋਇਆ।
ਪੱਕਾ ਦੇਖ ਲਓ ਫੇਰ ਇੱਕ।
ਹਾਂਜੀ, ਬਿਲਕੁਲ। ਨਹੀਂ ਨਹੀਂ ਨਹੀਂ, ਸਹੀ ਹੈ। ਤੁਹਾਨੂੰ ਪਤਾ ਵੀ ਇੱਕ ਦੋ ਵਾਰ ਹੀ ਬੰਦਾ ਦੇਖਦਾ ਹੈ, ਜੇ ਤੇ ਫਰਕ ਪੈਂਦਾ ਤਾਂ ਫੇਰ ਹੀ ਆਉਂਦਾ। ਵੀ ਮੈਨੂੰ ਮੈਂ ਚੌਥੀ ਵਾਰ ਆਇਆ, ਮੈਨੂੰ ਕੋਈ ਫਰਕ ਪਿਆ ਹੀ ਆ ਤਾਂ ਮੈਂ ਆਇਆ ਹੋਇਆ।
ਅਸੀਂ ਭਾਜੀ ਸਪੈਸ਼ਲੀ ਇਨਕੁਆਇਰੀ ਕਰਨੀ ਆਏ ਆ।
ਮੈਂ ਨਾ ਭਾਜੀ ਕਰੋ ਜਿੱਦਾਂ ਮਰਜ਼ੀ, ਮੈਂ ਨਾ ਭਾਜੀ ਬਿਲਕੁਲ ਸਹੀ, ਬਿਲਕੁਲ ਸਹੀ ਹੈ।
ਪੱਕਾ ਲੱਗਦਾ ਨਾ?
ਕੋਈ ਇਹਦੇ ਵਿੱਚ ਕੋਈ ਵੀ ਇਹੋ ਜਿਹਾ ਕੋਈ ਹੈ ਨਹੀਂ ਹੈ ਕਿ ਵੀ ਵੈਸੇ ਆ ਨਾ, ਜਿਹੜਾ ਜੇ ਕਿਸੇ ਨੂੰ ਕੋਈ ਠੀਕ ਹੈ ਤਾਂ ਫੇਰ ਹੀ ਆਉਂਦਾ ਬ- ਬੰਦਾ ਬਾਅਦ।
ਉੱਦਾਂ ਦੇ ਤੁਹਾਨੂੰ ਪਤਾ ਇੰਨੇ- ਵੀ ਬਾਰ-ਬਾਰ ਤੁਹਾਨੂੰ ਪਤਾ ਤਰਨ ਤਾਰਨ ਨੂੰ ਆਉਣਾ ਕਿਹੜਾ ਸੌਖਾ ਇੱਥੇ।
ਬਿਲਕੁਲ, ਹਾਂਜੀ, ਉਹੀ ਮੈਂ ਕਹਿ ਰਿਹਾ ਵੀ ਦੂਰੋਂ ਆਏ ਹੋ ਤੁਸੀਂ।
ਹਾਂ, ਬਾਕੀ ਜਦੋਂ ਮਰੀਜ਼ ਖੁਦ ਪ੍ਰੋਬਲਮ 'ਚ ਹੋਵੇ ਤੇ ਆਉਣਾ ਬੜਾ ਔਖਾ ਆ, ਤੇ ਜਦੋਂ ਆਰਾਮ ਮਿਲੇ ਕਿਸੇ ਤੋਂ ਤਾਂ ਫੇਰ ਹੀ ਇਸ ਚੀਜ਼ ਦਾ ਜਿਹੜਾ ਵਾ ਫਰਕ ਪੈਂਦਾ ਤੇ ਫੇਰ ਹੀ ਆਉਂਦਾ ਬੰਦਾ।
ਬਿਲਕੁਲ ਬਿਲਕੁਲ।
ਬਾਕੀ ਬਹੁਤ ਵਧੀਆ ਵਾ, ਕੋਈ ਇਹੋ ਜਿਹਾ ਦਿੱਕਤ ਨਹੀਂ ਹੈਗਾ ਜੀ।
ਅ, ਦੋਸਤੋ, ਡਾਕਟਰ ਦੀ ਜ਼ਬਾਨੀ ਨਹੀਂ, ਮਰੀਜ਼ਾਂ ਦੀ ਜ਼ਬਾਨੀ। ਇੱਥੋਂ ਤੱਕ ਕਿ ਉਹਨਾਂ ਨੇ ਤੇ ਕਰਾਇਆ ਹੀ ਕਰਾਇਆ, ਜੇ ਉਹਨਾਂ ਨੂੰ ਭੇਜਿਆ ਗਿਆ ਤੇ ਜ਼ਿਆਦਾਤਰ ਜਿਹੜੇ ਮਰੀਜ਼ਾਂ ਨੇ ਇਹੀ ਕਿਹਾ ਵੀ ਸਾਡਾ ਕੋਈ ਰਿਸ਼ਤੇਦਾਰ, ਸਾਡਾ ਕੋਈ ਭੈਣ ਭਰਾ ਇੱਥੇ ਪਹਿਲਾਂ ਹੋ ਕੇ ਗਿਆ, ਉਹਨਾਂ ਨੇ ਇਹਨਾਂ ਨੂੰ ਰਿਕਮੈਂਡ ਕੀਤਾ ਤੇ ਇਹ ਇੱਥੇ ਪਹੁੰਚੇ ਨੇ। ਸਾਡੇ ਨਾਲ ਡਾਕਟਰ ਸਾਹਿਬ ਆ, ਆਪਾਂ ਡਾਕਟਰ ਸਾਹਿਬ ਦਾ ਵੀ ਟਾਈਮ ਥੋੜ੍ਹਾ ਜਿਹਾ ਖਰਾਬ ਕਰੀਏ। ਡਾਕਟਰ ਜੀ, ਤੁਹਾਡੇ ਵੱਲ ਆਏ ਆ।
ਜੀ ਸਰ।
ਪਹਿਲਾਂ ਤਾਂ ਸਾਨੂੰ ਦੱਸੋ ਵੀ ਟ੍ਰੀਟਮੈਂਟ ਅਸਲ 'ਚ ਹੁੰਦਾ ਕਿਹੜੀ ਕਿਹੜੀ ਚੀਜ਼ ਦਾ ਮੇਨ?
ਸਰ, ਮੇਨ ਸਾਡਾ ਆਰਥੋਪੈਡਿਕ ਟ੍ਰੀਟਮੈਂਟ ਹੈਗਾ। ਹੱਡੀਆਂ ਬਾਰੇ ਕਿਸੇ ਤਰੀਕੇ ਦੀ ਪ੍ਰੋਬਲਮ ਹੋਵੇ, ਜਿਵੇਂ ਕਿਸੇ ਦਾ ਫ੍ਰੈਕਚਰ ਹੋ ਗਿਆ ਆ ਜਾਂ ਸਰਵਾਈਕਲ ਹੈਗੀ ਜਾਂ ਡਿਸਕ ਦੀ ਪ੍ਰੋਬਲਮ ਹੈਗੀ, ਸਾਈਟਿਕਾ ਦੀ ਦਰਦ ਹੈਗੀ ਆ ਜਾਂ ਕਿਸੇ ਦੇ ਜੋੜ ਨਿਕਲਿਆ ਹੋਇਆ, ਜੋੜ ਹਿਲ ਜਾਂਦਾ ਆ, ਕੋਈ ਸਪੋਰਟਸ ਇੰਜਰੀ ਲੱਗ ਜਾਂਦੀ ਹੈ, ਮੋਚ ਹੋ ਗਿਆ, ਮਸਲ ਸਪਰੇਨ ਹੋ ਗਿਆ, ਕਿਸੇ ਤਰ੍ਹਾਂ ਦੀ ਮਤਲਬ ਦਰਦ ਤਕਲੀਫ ਕੋਈ ਵੀ ਆ। ਹਾਂ, ਜਿਹੜੀ ਪ੍ਰੋਬਲਮ ਇਸ ਤਰ੍ਹਾਂ ਦੀ ਹੁੰਦੀ ਕਿ ਉੱਥੇ ਸਰਜਰੀ ਹੀ ਕੰਪਲਸਰੀ ਹੋ ਜਾਂਦੀ, ਜਿਵੇਂ ਕੋਈ ਮੰਨ ਲਓ ਕੋਈ ਫੀਮਰ ਟੁੱਟ ਗਿਆ ਆ, ਕਿਸੇ ਐਸਾ ਫ੍ਰੈਕਚਰ ਹੋ ਗਿਆ, ਤੇ ਉਹਨੂੰ ਅਸੀਂ ਪੇਸ਼ੈਂਟ ਨੂੰ ਰੈਫਰ ਕਰ ਦਿੰਦੇ ਹਾਂ ਕਿ ਤੁਸੀਂ ਜਾ ਕੇ ਸਰਜਰੀ ਕਰਾਓ, ਤੁਸੀਂ ਉਹ ਤੋਂ ਅੱਛੇ ਠੀਕ ਹੋ ਸਕਦੇ ਹੋ ਤੇ ਜਲਦੀ ਠੀਕ ਹੋ ਸਕਦੇ ਹੋ। ਜਿਸ ਪੇਸ਼ੈਂਟ ਦਾ ਲੱਗੇਗਾ ਕਿ ਹਾਂ ਅਸੀਂ ਕਰ ਸਕਦੇ ਹਾਂ, ਉਹ ਠੀਕ ਹੋ ਸਕਦਾ, ਉਸੇ ਪੇਸ਼ੈਂਟ ਨੂੰ ਹੱਥ ਪਾਈਦਾ ਆ। ਜਿਹੜਾ ਪੇਸ਼ੈਂਟ ਨਹੀਂ ਠੀਕ ਹੋਣ ਵਾਲਾ, ਉਹਨੂੰ ਕਹਿ ਦਈਦਾ ਤੁਸੀਂ ਹਸਪੀਟਲ ਜਾ ਕੇ ਆਪਣਾ ਦਿਖਾਓ ਤੇ ਇਹਦਾ ਸਰਜਰੀ ਹੋਣੀ ਹੈ ਜਾਂ ਜੋ ਵੀ ਟ੍ਰੀਟਮੈਂਟ ਹੈਗਾ ਉਹਨੂੰ ਕਰੋ, ਕਿਉਂਕਿ ਸਾਡਾ ਮਕਸਦ ਹੈਗਾ ਪੇਸ਼ੈਂਟ ਨੂੰ ਖਰਾਬ ਨਹੀਂ ਕਰਨਾ, ਕਿਉਂਕਿ ਆਲਰੇਡੀ ਸਾਡੇ ਕੋਲ ਸੌ ਵਿੱਚੋਂ ਅੱਸੀ ਪਰਸੈਂਟ ਪੇਸ਼ੈਂਟ ਖਰਾਬ ਹੋ ਕੇ ਹੀ ਆਉਂਦੇ ਆ। ਠੀਕ ਹੈ, ਕਿਤੇ ਨਾ ਕਿਤੇ ਉਹ ਇਲਾਜ ਕਰਾ ਕੇ ਆਉਂਦੇ। ਕਈ ਪੇਸ਼ੈਂਟ ਇਸ ਤਰ੍ਹਾਂ ਚਾਰ ਚਾਰ ਮਹੀਨੇ ਦਵਾਈਆਂ ਖਾ ਕੇ ਆਉਂਦੇ ਸਾਡੇ ਕੋਲ, ਕੋਈ ਕਿਤੋਂ ਮਿਲਾ ਕੇ ਆਉਂਦਾ, ਕੋਈ ਕੁਝ ਕਰਾ ਕੇ ਆਉਂਦਾ। ਬੇਸਿਕ ਸਾਡੀ ਜਿਹੜੀ ਟੈਕਨੀਕ ਹੈਗੀ ਨਾ, ਇਹ ਆਯੁਰਵੇਦ ਦੀ ਹੀ ਟੈਕਨੀਕ ਹੈਗੀ ਜੀ, ਪੰਜ ਹਜ਼ਾਰ ਸਾਲ ਪੁਰਾਣੀ ਟੈਕਨੀਕ ਆ। ਇਹ ਕੰਮ ਕੋਈ ਛੋਟਾ ਮੋਟਾ ਕੰਮ ਨਹੀਂ ਹੈਗਾ, ਇਹ ਬਹੁਤ ਵੱਡਾ ਕੰਮ ਹੈਗਾ। ਪਰ ਕੁਝ ਲੋਕ ਜਿਹੜੇ ਬਿਨਾਂ ਐਜੂਕੇਸ਼ਨ ਲਿੱਤਿਆਂ ਜਾਂ ਦੋ ਚਾਰ ਦਿਨ ਕਿਸੇ ਕੋਲ ਲਗਾ ਕੇ ਦੁਕਾਨਾਂ ਖੋਲ ਕੇ ਬਹਿ ਜਾਂਦੇ ਨੇ, ਉਹਨਾਂ ਦੀ ਵਜ੍ਹਾ ਨਾਲ ਪੂਰੀ ਲਾਈਨ ਹੀ ਬਦਨਾਮ ਹੋ ਜਾਂਦੀ ਹੈ। ਠੀਕ ਹੈ, ਹੋਇਆ ਇਸ ਤਰ੍ਹਾਂ ਹੀ ਆ। ਨਹੀਂ ਤੇ ਅੱਜ ਤੋਂ ਪੰਜਾਹ ਸਾਲ ਪਹਿਲੇ ਇਹੀ ਟ੍ਰੀਟਮੈਂਟ ਹੁੰਦਾ ਸੀ, ਲੋਕਾਂ ਨੂੰ ਠੀਕ ਕਰਦਾ ਸੀਗਾ। ਅੱਜ ਸਾਡੀ ਉਹ ਜਿਹੜੇ ਗਲਤ ਬੰਦੇ ਇਸ ਲਾਈਨ 'ਚ ਬੈਠੇ ਹੋਏ ਆ, ਜਿਹੜੇ ਦੋ ਚਾਰ ਦਿਨ ਦੁਕਾਨਾਂ ਖੋ- ਮਤਲਬ ਖੋਲ ਲੈਂਦੇ ਆ, ਕਿਤੇ ਕੰਮ ਸਿੱਖ ਕੇ ਜਾਂ ਰੂੰ ਤੇਲ ਰੱਖ ਕੇ, ਉਹਨਾਂ ਨੂੰ ਪਤਾ ਹੀ ਨਹੀਂ ਐਕਚੁਅਲ 'ਚ ਬੋਡੀ ਹੈ ਕੀ, ਬੋਨ ਹੈ ਕੀ, ਮਸਲ ਹੈ ਕੀ, ਲਿਗਾਮੈਂਟ ਹੈ ਕੀ, ਕੁਝ ਪਤਾ ਹੀ ਨਹੀਂ ਹੈਗਾ। ਜਿਸਨੇ ਨੌਲੇਜ ਲਿੱਤੀ ਹੋਈ ਹੈ, ਹੁਣ ਜਿਵੇਂ ਮੰਨ ਲਓ ਮੈਂ ਸਟੱਡੀ ਕੀਤੀ ਆ ਜਾਂ ਸਾਡੀ ਤਿੰਨ ਪੀੜ੍ਹੀਆਂ ਦਾ ਐਕਸਪੀਰੀਅੰਸ ਸਾਡੇ ਕੋਲ ਹੈਗਾ, ਦਾਦਾ ਜੀ ਨੇ ਕੀਤਾ, ਪਿਤਾ ਜੀ ਨੇ ਕੀਤਾ, ਉਹਨਾਂ ਦਾ ਐਕਸਪੀਰੀਅੰਸ ਸਾਨੂੰ ਯੂਜ਼ ਹੋ ਰਿਹਾ। ਠੀਕ ਹੈ ਜੀ, ਤੇ ਉਹ ਉਹਨਾਂ ਕੁਝ ਪਰਸਨ ਦੀ ਵਜ੍ਹਾ ਨਾਲ ਉਹ ਜੇ ਲਾਈਨ ਬਦਨਾਮ ਹੋ ਜਾਂਦੀ ਹੈ ਨਾ, ਫਿਰ ਕੋਈ ਸਮਾਂ ਹੁੰਦਾ ਸੀ ਲੋਕਾਂ ਦੀ ਪਹਿਲੀ ਪ੍ਰੈਫਰੈਂਸ ਹੁੰਦੀ ਸੀ ਕਿ ਪਹਿਲੇ ਆਪਾਂ ਜਾਂਦੇ ਹਾਂ, ਆਪਾਂ ਮਸਾਜ ਕਰਾਉਂਦੇ ਹਾਂ, ਪੱਟੀ ਕਰਾਉਂਦੇ, ਜੇ ਨਹੀਂ ਠੀਕ ਹੋਏਗਾ ਫਿਰ ਅਸੀਂ ਹਸਪੀਟਲ ਜਾਵਾਂਗੇ। ਅੱਜ ਦੀ ਡੇਟ 'ਚ ਪਹਿਲੀ ਪ੍ਰੈਫਰੈਂਸ ਲੋਕਾਂ ਦੀ ਹੋਊਗੀ ਕਿ ਆਪਾਂ ਹਸਪੀਟਲ ਚੱਲਦੇ ਹਾਂ, ਨਹੀਂ ਠੀਕ ਹੋਏਗਾ ਫਿਰ ਦੇਖਾਂਗੇ। ਤੇ ਉਹ ਲੋਕੀ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਮੈਡੀਸਿਨ ਖਾ ਕੇ ਸਭ ਕੁਝ ਕਰ ਕਰਾ ਕੇ ਫਿਰ ਸਾਡੇ ਕੋਲ ਆਉਂਦੇ ਆ। ਐਸੇ ਕੇਸਾਂ ਨੂੰ ਥੋੜ੍ਹਾ ਟਾਈਮ ਲੱਗਦਾ ਆ, ਪਰ ਠੀਕ ਉਹ ਵੀ ਹੋ ਜਾਂਦੇ ਆ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੀ ਚੀਜ਼ ਠੀਕ ਹੋਣ ਵਾਲੀ ਉਹਨੂੰ ਹੀ ਹੱਥ ਪਾਈਏ, ਜਿਹੜੀ ਨਹੀਂ ਠੀਕ ਹੋਣ ਵਾਲੀ ਨੂੰ ਆਪਾਂ ਕਹਿੰਦੇ ਭਾਜੀ ਤੁਸੀਂ ਇਹ ਟ੍ਰੀਟਮੈਂਟ ਆਪਾਂ ਉੱਥੋਂ ਕਰਾਓ।
ਬਾਕੀ ਤੁਸੀਂ ਦੇਖਦੇ ਪਏ ਹੋ, ਵਿਊ ਸਾਰਾ ਲਿੱਤਾ ਹੀ ਹੋਇਆ, ਜੋ ਵੀ ਕੰਮ ਹੋ ਰਿਹਾ ਸਾਰਾ, ਅਹ, ਜਿੰਨੇ ਪੇਸ਼ੈਂਟ ਹੈਗੇ ਸਾਰਾ ਆਪਣਾ ਪਰਿਵਾਰ ਹੈਗਾ, ਆਪਣਾ ਸਮਝ ਕੇ ਇਲਾਜ ਕਰੀਦਾ ਆ। ਜੋ ਜੈਨੂਅਨ ਹੈਗਾ ਆ ਉਹ ਆਪੇ ਅਸੀਂ ਫੀਸ ਲੈਣੀ ਹੁੰਦੀ ਆ, ਠੀਕ ਹੈ ਜੀ। ਸਾਡਾ ਇਹ ਕੋਸ਼ਿਸ਼ ਹੁੰਦਾ ਕਿ ਜਿਹੜਾ ਗਰੀਬ ਮਾਤੜ ਬੰਦਾ ਉਹ ਵੀ ਸਾਡੇ ਕੋਲ ਇਲਾਜ ਕਰਾਵੇ। ਹੁਣ ਕੋਈ ਪੇਸ਼ੈਂਟ ਦੂਰੋਂ ਆਉਂਦਾ ਆ, ਜਿਵੇਂ ਬਟਾਲੇ ਤੋਂ ਆਏ ਆ ਭਾਈ, ਕੋਈ ਗੁਰਦਾਸਪੁਰ ਤੋਂ ਆਉਂਦਾ ਆ, ਤੇ ਕੋਈ ਕਿ- ਕਿ- ਕਿ ਸਾਡੇ ਕੋਲ ਡੇਲੀ ਨਹੀਂ ਆ ਸਕਦੇ, ਅਸੀਂ ਇੱਕ ਦਿਨ ਛੱਡ ਕੇ ਨਹੀਂ ਆ ਸਕਦੇ, ਉਹਨਾਂ ਨੂੰ ਫਿਰ ਆਪਾਂ ਜਿਵੇਂ ਬੈਂਡੇਜ ਕਰਤੀ, ਤੇਲ ਦੇ ਦਿੱਤਾ ਜਾਂ ਮੈਡੀਸਿਨ ਦੇ ਦਿੱਤੀ, ਪੰਜ ਦਿਨ ਬਾਅਦ ਜਾਂ ਹਫਤੇ ਬਾਅਦ ਰਿਪੀਟ ਬੁਲਾ ਲਈਦਾ ਕਿ ਹਾਂ ਤੁਸੀਂ ਜਿੱਥੇ ਤੁਹਾਨੂੰ ਲੱਗੇ ਕਿ ਹਾਂ ਤੁਸੀਂ ਪੰਜ ਦਿਨ ਬਾਅਦ ਆ ਸਕਦੇ ਹੋ, ਤੁਸੀਂ ਪੰਜ ਦਿਨ ਬਾਅਦ ਆ ਜਾਓ। ਬਾਕੀ ਇਹ ਸਾਡਾ ਟ੍ਰੀਟਮੈਂਟ ਹੈਗਾ ਆ, ਹੰਡਰਡ ਪਰਸੈਂਟ ਆਯੁਰਵੈਦਿਕ ਟੈਕਨੀਕ ਸਾਡੀ ਆਯੁਰਵੈਦਿਕ ਆ, ਮੈਡੀਸਿਨ ਨਾਲ ਦੇਈਦੀ ਪੇਸ਼ੈਂਟ ਨੂੰ ਤਾਂ ਕਿ ਜਲਦੀ ਇੰਪਰੂਵਮੈਂਟ ਕਰ ਸਕੇ। ਬਸ ਇਹ ਤੁਹਾਡੇ ਸਾਹਮਣੇ ਹੀ ਆ, ਕੋਈ ਓਹਲਾ ਹੈਗਾ ਨਹੀਂ ਆ।
ਸਾਨੂੰ ਜਿਹੜੀਆਂ ਸੰਗਤਾਂ ਨੇ ਭੇਜਿਆ ਵੀ ਚੈੱਕ ਕਰਕੇ ਆਏ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹੀ ਕਹਿਣਾ ਚਾਹੂੰਗਾ, ਜੋ ਇੱਕ ਆਦਮੀ ਝੂਠ ਬੋਲ ਤਾਂ ਸਕਦਾ, ਦੋ ਬੰਦੇ ਜੋ ਬੋਲ ਸਕਦੇ, ਸਾਰੇ ਝੂਠ ਨਹੀਂ ਬੋਲਣਗੇ, ਠੀਕ ਹੈ ਜੀ। ਬਾਕੀ ਜੋ ਸੱਚਾਈ ਤੁਹਾਡੇ ਸਾਹਮਣੇ ਹੈਗੀ ਆ, ਮੈਂ ਇਹੀ ਕਹਿਣਾ ਚਾਹੂੰਗਾ ਕਿ ਹਾਂ ਜਿਨ੍ਹਾਂ ਨੂੰ ਕੋਈ ਹੱਡੀ ਬਾਰੇ ਕੋਈ ਦਿੱਕਤ ਹੋਵੇ, ਕਿਤੇ ਕਿਤੇ ਇਲਾਜ ਕਰਾ ਚੁੱਕੇ ਨੇ, ਨਹੀਂ ਆਰਾਮ ਆ ਰਿਹਾ, ਇੱਕ ਵਾਰ ਤੁਸੀਂ ਆਓ, ਆਪਣਾ ਟ੍ਰੀਟਮੈਂਟ ਕਰਾਓ, ਤੁਹਾਨੂੰ ਆਰਾਮ ਹੰਡਰਡ ਪਰਸੈਂਟ ਮਿਲੇਗਾ। ਵੱਡੇ ਬਜ਼ੁਰਗਾਂ ਦਾ ਆਸ਼ੀਰਵਾਦ ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਸਭ ਦਾ ਇਲਾਜ ਹੁੰਦਾ ਹੈ, ਹਰ ਕੋਈ ਠੀਕ ਹੁੰਦਾ ਪਿਆ ਹੈ, ਐਸੀ ਗੱਲ ਨਹੀਂ ਹੈ।
ਡਾਕਟਰ ਸਾਹਿਬ ਨੇ ਜਿਹੜੀ ਗੱਲ ਕਹੀ ਹੈ, ਉਸੇ ਗੱਲ ਨੂੰ ਮੈਂ ਰਿਪੀਟ ਕਰਨੀ ਚਾਹਾਂਗਾ ਕਿ ਇੱਧਰ ਉੱਧਰ ਖੱਜਲ ਹੋਣ ਨਾਲੋਂ ਚੰਗਾ ਆ ਇੱਕ ਵਾਰੀ ਸਭ ਤੋਂ ਪਹਿਲਾਂ ਤੁਸੀਂ ਇੱਥੇ ਜ਼ਰੂਰ ਆਓ। ਅੰਮ੍ਰਿਤਸਰ ਦੇ ਵਿੱਚ ਰੇਲਵੇ ਸਟੇਸ਼ਨ ਵਾਲਾ ਰੋਡ ਫੜੋ, ਖਾਲਸਾ ਕਾਲਜ ਦੇ ਬਿਲਕੁਲ ਸਾਹਮਣੇ ਆਰਥੋ ਵੇਦਾ ਨਾਂ ਦਾ ਕਲੀਨਿਕ, ਜਿੱਥੇ ਡਾਕਟਰ ਵਿਜੇ ਕੁਮਾਰ ਜੀ ਬੈਠਦੇ ਨੇ ਤੇ ਬੜੇ ਹੀ ਵਧੀਆ ਤਰੀਕੇ ਦੇ ਨਾਲ, ਆਰਥੋ ਤਰੀਕੇ ਦੇ ਨਾਲ, ਆਯੁਰਵੈਦਿਕ ਦਵਾਈਆਂ ਦੇ ਨਾਲ ਜਿਹੜਾ ਆ ਤੁਹਾਡਾ ਹੱਡੀਆਂ ਦਾ ਜਿਹੜਾ ਇਲਾਜ ਵਧੀਆ ਤਰੀਕੇ ਨਾਲ ਕਰਦੇ ਨੇ। ਹੁਣ ਤੱਕ ਜਿੰਨੇ ਵੀ ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ, ਸਾਰੇ ਦੇ ਸਾਰੇ ਡਾਕਟਰ ਸਾਹਿਬ ਤੋਂ ਸੈਟੀਸਫਾਈ ਨੇ। ਸਾਰਿਆਂ ਨੂੰ ਜਿਹੜਾ ਆ ਕਾਫੀ ਹੱਦ ਤੱਕ ਜਿਹੜਾ ਆ ਫਰਕ ਲੱਗ ਚੁੱਕਾ ਆ। ਬਾਕੀ ਇੱਕ ਵਾਰੀ ਆ ਕੇ ਜ਼ਰੂਰ ਅਜ਼ਮਾਇਸ਼ ਕਰੋ, ਚੈੱਕ ਕਰੋ, ਆਪਣਾ ਟ੍ਰੀਟਮੈਂਟ ਜ਼ਰੂਰ ਕਰਾਓ। ਤੇ ਕਲੀਨਿਕ ਦਾ ਟਾਈਮ ਜਿਹੜਾ ਹੈਗਾ ਆ, ਉਹ ਕੀ ਹੈਗਾ ਸਰ?
ਸਰ ਸਵੇਰ ਦਸ ਵਜੇ ਤੋਂ ਦੋ ਵਜੇ ਤੱਕ, ਸ਼ਾਮ ਨੂੰ ਪੰਜ ਵਜੇ ਤੋਂ ਨੌ ਵਜੇ ਤੱਕ, ਸੰਡੇ ਦਸ ਤੋਂ ਦੋ ਵਜੇ। ਜਿਹੜੇ ਪੇਸ਼ੈਂਟ ਪਹਿਲੀ ਵਾਰੀ ਆ ਰਹੇ ਨੇ ਉਹ ਕੋਸ਼ਿਸ਼ ਕਰੋ ਸੰਡੇ ਨੂੰ ਨਾ ਆਓ, ਕਈ ਵਾਰੀ ਸੰਡੇ ਨੂੰ ਨਹੀਂ ਟਾਈਮ ਹੁੰਦਾ, ਨਹੀਂ ਬੈਠ ਸਕਦੇ, ਕਿਸੇ ਬਿਜ਼ੀ ਹੁੰਦੇ ਆ। ਬਾਕੀ ਦਸ ਵਜੇ ਕਲੀਨਿਕ ਖੁੱਲ੍ਹਦਾ ਹੈ, ਤੁਸੀਂ ਦਸ ਵਜੇ ਕਾਲ ਕਰਕੇ ਵੀ ਆਪਣਾ ਨੰਬਰ ਟੋਕਨ ਕਢਾ ਸਕਦੇ ਹੋ ਤਾਂ ਕਿ ਤੁਹਾਡਾ ਸਮਾਂ ਬਚ ਸਕੇ।
ਟੋਕਨ ਟੋਕਨ ਦਾ ਕੀ ਕੀ ਪ੍ਰੋਸੀਜਰ ਹੈ?
ਟੋਕਨ ਦਾ ਕੋਈ ਪ੍ਰੋਸੀਜਰ ਨਹੀਂ, ਜਿਵੇਂ ਤੁਸੀਂ ਆਉਂਦੇ ਹੋ ਉੱਥੇ ਟੋਕਨ ਚੁੱਕਦੇ ਹੋ, ਆਪਣੇ ਟਰਨ ਵਾਈਜ਼ ਤੁਸੀਂ ਆਪਣਾ ਇਲਾਜ ਕਰਾਉਂਦੇ ਹੋ। ਜਿਹੜੇ ਪੇਸ਼ੈਂਟ ਦੂਰੋਂ ਆ ਰਹੇ ਨੇ, ਮੰਨ ਲਓ ਚਾਲੀ ਪੰਜਾਹ ਕਿਲੋਮੀਟਰ ਦੂਰੋਂ ਆ ਰਹੇ ਨੇ, ਉਹਨਾਂ ਆਉਂਦੇ ਹੀ ਬਾਰਾਂ ਵੱਜ ਜਾਣੇ ਆ, ਉਹ ਦਸ ਵਜੇ ਕਾਲ ਕਰਕੇ ਲੈਂਡਲਾਈਨ ਨੰਬਰ 'ਤੇ ਆਪਣਾ ਟੋਕਨ ਕਢਾ ਨੰਬਰ ਲੈ ਸਕਦੇ ਆ ਤਾਂ ਕਿ ਉਹ ਆਉਣ ਤੋਂ ਉਹਨਾਂ ਸਮਾਂ ਬਚ ਸਕੇ,
ਠੀਕ ਹੈ ਸਰ।
ਕਿਸੇ ਦਾ ਟੋਕਨ ਨਿਕਲ ਵੀ ਜਾਏ, ਦੁਬਾਰਾ ਫਿਰ ਟੋਕਨ
ਟਾਈਮ ਨਿਕਲ ਜੇ।
ਹਾਂ।
ਸਰ ਜਿਵੇਂ ਮੰਨ ਲਓ ਇੱਕ ਦੋ ਪੇਸ਼ੈਂਟ ਅੱਗੇ ਨਹੀਂ ਪਿੱਛੇ ਹੋ ਗਏ ਤਾਂ ਕੋਈ ਦਿੱਕਤ ਨਹੀਂ, ਹਰ ਕੋਈ ਕੰਪਰੋਮਾਈਜ਼ ਕਰ ਲੈਂਦਾ ਹੈ ਕਿ ਦੂਰੋਂ ਪੇਸ਼ੈਂਟ ਆਇਆ ਹੈ। ਹਾਂ ਕੋਈ ਮੰਨ ਲਓ ਤੁਹਾਡਾ ਟਾਈਮ ਦਸ ਵਜੇ ਦਾ, ਤੁਸੀਂ ਆ ਦੋ ਵਜੇ ਰਹੇ ਹੋ ਤਾਂ ਫਿਰ ਤਾਂ ਦਿੱਕਤ ਤੇ ਹੋ ਹੀ ਜਾਂਦੀ ਹੈ। ਪੇਸ਼ੈਂਟ ਬੈਠਾ ਉਹ ਵੀ ਵਿਚਾਰਾ ਦੋ ਚਾਰ ਘੰਟੇ ਵੇਟ ਕਰਕੇ ਬੈਠਾ, ਫਿਰ ਦਿੱਕਤ ਆ ਜਾਂਦੀ ਹੈ।
ਹੁਣ ਤੱਕ ਕਾਫੀ ਹੱਦ ਤੱਕ ਤੁਹਾਨੂੰ ਜਿਹੜਾ ਗੱਲੀਬਾਤੀ ਪਤਾ ਲੱਗ ਹੀ ਗਿਆ ਹੋਵੇਗਾ, ਮਰੀਜ਼ਾਂ ਦਾ ਕਹਿਣਾ ਕੀ ਸੀ, ਡਾਕਟਰ ਸਾਹਿਬ ਦਾ ਕਹਿਣਾ ਕੀ ਸੀ। ਉਹਦਾ ਨਿਚੋੜ ਇੱਕ ਹੀ ਨਿਕਲਿਆ ਆ ਵੀ ਇੱਕ ਵਾਰੀ ਤੁਸੀਂ ਖੁਦ ਆ ਕੇ ਇਹ ਟ੍ਰੀਟਮੈਂਟ ਜ਼ਰੂਰ ਲਵੋ। ਹੱਡੀਆਂ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ, ਜੇ ਮੈਂ ਸਿੱਧੇ ਸਿੱਧੇ ਲਫ਼ਜ਼ਾਂ 'ਚ ਕਹਾਂ, ਰੀੜ੍ਹ ਦੀ ਹੱਡੀ 'ਚੋਂ ਲੱਤਾਂ ਨੂੰ ਦਰਦ ਜਾਂਦੀ ਹੋਵੇ, ਰੀੜ੍ਹ ਦੀ ਹੱਡੀ ਦੇ ਵਿੱਚ ਪ੍ਰੋਬਲਮ ਹੋਵੇ, ਡਿਸਕ ਪੇਨ ਹੋਵੇ ਜਿਹਨੂੰ ਆਪਾਂ ਕਹਿ ਸਕਦੇ ਹਾਂ, ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਹੱਡੀ ਦਾ ਛੋਟਾ ਮੋਟਾ ਜੋ ਵੀ ਫ੍ਰੈਕਚਰ ਆ, ਚਾਹੇ ਤੁਹਾਡਾ ਮੋਢਾ ਹਿੱਲਿਆ, ਚਾਹੇ ਤੁਹਾਡਾ ਗੋਡਾ ਹਿੱਲਿਆ, ਤਾਂ ਚਾਹੇ ਤੁਹਾਡੀਆਂ ਕੋਹਣੀਆਂ ਜਾਂ ਗਿੱਟੇ ਹਿੱਲੇ ਨੇ, ਤੇ ਤੁਸੀਂ ਇੱਕ ਵਾਰੀ ਇਹਨਾਂ ਕੋਲ ਆ ਕੇ ਆਪਣਾ ਇਲਾਜ ਜ਼ਰੂਰ ਕਰਵਾਓ। ਬਹੁਤ ਜਲਦ ਤੁਹਾਨੂੰ ਜਿਹੜਾ ਆ ਇੱਥੋਂ ਆਰਾਮ ਵਧੀਆ ਤਰੀਕੇ ਨਾਲ ਦੇਖਣ ਨੂੰ ਮਿਲੇਗਾ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ। ਧੰਨਵਾਦ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।